ਸਾਡਾ ਪੰਜ ਮਈ ਦਾ ਸੰਧੂ ਪੈਲਸ ਮੀਤ ਫੰਕਸ਼ਨ ਪੰਜ ਮਈ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਜੋ ਸਾਰੇ ਪੱਤਰਕਾਰ ਵੀਰ ਹਰ ਸਮੇਂ ਸਾਡੇ ਨਾਲ ਸਹਿਯੋਗੀ ਬਣ ਕੇ ਨਿਭਦੇ ਨੇ, ਤੁਹਾਡੇ ਰਾਹੀਂ ਸਿੱਖ ਸੰਗਤਾਂ ਦੇ ਵਿੱਚ ਦੂਰ ਤੱਕ ਜਿਹੜਾ ਅਸੀਂ ਆਪਣਾ ਸੁਨੇਹਾ ਭੇਜ ਸਕਦੇ ਹਾਂ। ਆਪ ਜੀ ਨੂੰ ਪਤਾ ਹੈ ਵੀ ਜੋ ਹਰ ਸਾਲ ਹੀ ਆਪਾਂ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਨੇ ਜਿਹੜੇ, ਸਿੱਖ ਪਰਿਵਾਰ ਹੋਵੇ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮ, ਉਹਨਾਂ ਦੀਆਂ ਬੱਚੀਆਂ ਦੇ ਜਿਹੜੇ ਸ਼ੁਭ ਆਨੰਦ ਕਾਰਜ ਕਰਦੇ ਹਾਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਐਤਕੀ ਜੋ ਪੰਜ ਮਈ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਜੋ ਅਸੀਂ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ ਕਰ ਰਹੇ ਹਾਂ ਔਰ ਉਹਨਾਂ ਨੂੰ ਜੋ ਵੀ ਬਣਦਾ ਸਮਾਨ ਹੈ ਉਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿਵੇਂ ਪੇਟੀ ਬੈੱਡ ਹੋ ਗਿਆ, ਵੱਡੀ ਅਲਮਾਰੀ ਹੋ ਗਈ, ਪੱਖਾ ਹੋ ਗਿਆ, ਡਿਨਰ ਸੈੱਟ ਵਗੈਰਾ, ਬਿਸਤਰੇ, ਹੋਰ ਵੀ ਜਿਹੜਾ ਛੋਟਾ ਬਹੁਤਾ ਸਮਾਨ ਅਸੀਂ ਉਹਨਾਂ ਬੱਚੀਆਂ ਨੂੰ ਦਿੰਦੇ ਹਾਂ। ਅਤੇ ਨਾਲ ਅਸੀਂ ਜਿਹੜਾ ਐਤਕੀ ਇੱਕ ਗੱਤਕਾ ਮੁਕਾਬਲਾ ਰੱਖਿਆ, ਜਿਹਦੇ ਵਿੱਚ ਟੀਮਾਂ ਸਾਡੇ ਨਾਲ ਸੰਪਰਕ ਕਰਨਗੀਆਂ, ਜਿਹਦੇ ਵਿੱਚ ਅਸੀਂ ਪਹਿਲੀ ਟੀਮ ਪਹਿਲ ਨੰਬਰ 'ਤੇ ਆਉਣ ਵਾਲੀ ਉਹਨੂੰ ਇਕੱਤੀ ਹਜ਼ਾਰ ਰੁਪਈਆ ਇਨਾਮ ਰੱਖਿਆ, ਦੂਜੇ ਨੰਬਰ 'ਤੇ ਆਉਣ ਵਾਲੇ ਉਹਨਾਂ ਨੂੰ ਇੱਕੀ ਹਜ਼ਾਰ ਅਤੇ ਤੀਸਰੇ ਨੰਬਰ 'ਤੇ ਆਉਣ ਵਾਲੇ ਜਿਹੜੇ ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਇਨਾਮ। ਔਰ ਨਾਲ ਅਸੀਂ ਦਸਤਾਰ ਮੁਕਾਬਲਾ ਰਖਾ ਰਹੇ ਹਾਂ ਅਤੇ ਜਿਹੜੇ ਬੱਚੇ ਸਿੱਖ ਬੱਚੇ ਦਮਾਲਾ ਬੰਨ੍ਹਦੇ ਨੇ, ਸੋ ਖਾਲਸਾਈ ਫੌਜ, ਸੋ ਉਹ ਵੀ ਬੱਚੇ ਹਾਜ਼ਰੀ ਭਰਨਗੇ, ਜਿਨ੍ਹਾਂ ਦੀਆਂ ਦਸਤਾਰਾਂ ਸੋਹਣੀਆਂ ਬੰਨ੍ਹੀਆਂ ਹੋਣਗੀਆਂ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਅਸੀਂ ਜਿਹੜਾ ਇਨਾਮ ਵਜੋਂ ਸਨਮਾਨਿਤ ਕਰਾਂਗੇ।
ਸਰ, ਇਹ ਮਤਲਬ ਕਿ ਅ, ਜਿਹੜਾ ਤੁਸੀਂ ਅ, ਬੱਚਿਆਂ ਨੂੰ, ਲੜਕੀਆਂ ਨੂੰ ਤੁਸੀਂ ਸਮਾਨ ਵਗੈਰਾ ਪ੍ਰੋਵਾਈਡ ਕਰਦੇ ਦਿੰਦੇ ਹੋ, ਤੁਸੀਂ ਡਿਸਟ੍ਰਿਕਟ ਫਰੀਦਕੋਟ ਜਾਂ ਡਿਸਟ੍ਰਿਕਟ ਬਾਹਰ ਤੋਂ? ਤੇ ਸੈਕੰਡਲੀ, ਜਿਹੜੇ ਮੁਕਾਬਲੇ ਜਿਹੜੇ ਕਰਾਏ ਜਾ ਰਹੇ ਆ, ਕਿੱਥੇ ਕਰਾਏ ਜਾ ਰਹੇ ਆ, ਵਿੱਚ ਆਫ the place?
ਇਹ ਜਿਹੜਾ ਜੀ ਵੇਖੋ, ਸਾਨੂੰ ਇਕੱਲੇ ਜ਼ਿਲ੍ਹੇ ਨਾਲ ਨਹੀਂ, ਸਾਡੇ ਵੱਲੋਂ ਤਾਂ ਇਹ ਹੈ ਵੀ ਚਲੋ ਜਿੱਥੋਂ ਵੀ ਕੋਈ ਸਿੱਖ ਲੋੜਵੰਦ ਪਰਿਵਾਰ ਜਾਂ ਕੋਈ ਹਿੰਦੂ ਲੋੜਵੰਦ ਪਰਿਵਾਰ ਦਿਸਦਾ, ਅਸੀਂ ਸਾਰਿਆਂ ਨੂੰ ਹੀ ਉਹਨਾਂ ਨੂੰ ਮਤਲਬ ਗਲ ਨਾਲ ਲਾਉਂਦੇ ਹਾਂ ਵੀ ਕਿਉਂਕਿ ਇਸ ਚੀਜ਼ ਦੀ ਲੋੜ ਹੈ। ਬੜੇ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਬੈਠੇ ਆ, ਨਹੀਂ ਆਪਣੀਆਂ ਬੱਚੀਆਂ ਦਾ ਇਹ ਕਾਰਜ ਕਰ ਸਕਦੇ, ਅਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਇੱਕ ਇੱਕ ਰੁਪਈਆ ਜਿਹੜਾ ਸੰਗਤਾਂ ਦਾ ਇਕੱਠਾ ਕਰਕੇ ਫਿਰ ਇਹ ਜਿਹੜਾ ਪ੍ਰੋਗਰਾਮ ਅਸੀਂ ਉਲੀਕਦੇ ਹਾਂ।
ਇਹ ਕਿੰਨੀਆਂ ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ?
ਆਪਣੇ ਹਰ ਸਾਲ ਇੱਕੀ ਬੱਚੀਆਂ ਦੇ ਸ਼ੁਭ ਆਨੰਦ ਕਾਰਜ ਹੁੰਦੇ ਆ ਜੀ। ਸਾਡੇ ਕੋਲੇ ਕੁਛ ਬੱਚੀਆਂ ਦੇ ਨਾਮ ਦਰਜ ਹੋ ਚੁੱਕੇ ਆ ਅਤੇ ਤੁਹਾਡੇ ਰਾਹੀਂ ਅਸੀਂ ਜਿਹੜਾ ਤੁਹਾਨੂੰ ਇੱਥੇ ਬੁਲਾਇਆ, ਤੁਸੀਂ ਸਾਡੇ ਸੱਦੇ 'ਤੇ ਆਏ ਹੋ, ਇਹੀ ਮੈਸੇਜ ਸੰਗਤ ਨੂੰ ਲਾਉਣਾ ਵੀ ਕੋਈ ਲੋੜਵੰਦ ਪਰਿਵਾਰ ਹੋਵੇ ਸੋ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਜੋ ਪੰਜ ਮਈ ਨੂੰ ਅਸੀਂ ਸੰਧੂ ਪੈਲਸ, ਜੋ ਕੋਟਕਪੂਰਾ ਤਲਵੰਡੀ ਬਾਈਪਾਸ ਢੀਂਗੜਾ ਪੈਲਸ ਜਿਹਨੂੰ ਕਹਿੰਦੇ ਆ, ਵਿਲਾ ਰਿਜ਼ੋਰਟ ਹੈ ਨਾ, ਗ੍ਰੈਂਡ ਵਿਲਾ ਰਿਜ਼ੋਰਟ, ਅਤੇ ਉਹਦੇ ਬਾਹਰ-ਬਾਹਰ ਅਸੀਂ ਪਾਰਕਿੰਗ ਦੇ ਵਿੱਚ ਜਿਹੜਾ ਇਹ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਜੋ ਜਿੱਥੇ ਧਰਮ ਦਾ ਕਾਰਜ ਅਸੀਂ ਕਰ ਰਹੇ ਹਾਂ, ਉੱਥੇ ਨਾਲ ਅਸੀਂ ਆਪਣੀ ਸ਼ੇਰੇ ਅਕਾਲੀ ਦਲ, ਜੋ ਸ਼ੇਰੇ ਪੰਜਾਬ ਅਕਾਲੀ ਦਲ ਸਾਡੀ ਪਾਰਟੀ ਹੈ ਸਿੱਖ ਧਰਮ ਦੀ, ਉਹਨਾਂ ਦੇ ਨੁਮਾਇੰਦੇ ਵੀ ਪਹੁੰਚ ਰਹੇ ਆ, ਅਤੇ ਜਿਹਦੇ ਵਿੱਚ ਕਾਂਗਰਸੀ ਔਰ ਅਕਾਲੀ ਅਤੇ ਨਾਲ ਜਿਹੜੇ ਆਮ ਆਦਮੀ ਦੇ ਰਾਜਨੀਤਿਕ ਜਿਹੜੇ ਲੀਡਰ ਨੇ ਉਹ ਵੀ ਵਿਸ਼ੇਸ਼ ਤੌਰ 'ਤੇ ਹਾਜ਼ਰੀ ਲਵਾਉਣਗੇ।
ਹਾਂਜੀ।
ਸੋ ਜਿੱਥੇ ਅਸੀਂ ਧਰਮ ਦਾ ਕਾਰਜ ਕਰ ਰਹੇ ਹਾਂ, ਉੱਥੇ ਅਸੀਂ ਸਿੱਖ ਸੰਗਤਾਂ ਨੂੰ ਨਾਲ ਇਹ ਵੀ ਪ੍ਰੇਰਿਤ ਕਰਾਂਗੇ ਵੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਜੋ ਜਿਹਦੇ ਵਿੱਚ ਨਸ਼ਿਆਂ ਦਾ ਹੜ੍ਹ ਵਗ ਰਿਹਾ, ਪੰਜਾਬ ਦੀ ਜਵਾਨੀ ਜਿਹੜੀ ਖਤਮ ਹੋ ਰਹੀ ਹੈ, ਅਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਸਾਂਭਿਆ ਜਾ ਸਕੇ ਪੰਜਾਬ, ਅਤੇ ਜਿਹਦੇ ਵਿੱਚ ਵਿਸ਼ੇਸ਼ ਤੌਰ 'ਤੇ ਸੰਤ ਮਹਾਂਪੁਰਖ ਵੱਡੀ ਗਿਣਤੀ ਵਿੱਚ ਹਾਜ਼ਰੀ ਭਰਨਗੇ।